ਕੋਸ਼ਿਸ਼ ਕੀਤੀ ਗਈ ਹੈ pakistan ਵਾਲੇ ਪਾਸਿਓਂ। ਤੁਹਾਨੂੰ ਦੱਸ ਦਈਏ ਕਿ ਇਹਨਾਂ ਵੱਲੋਂ ਜਿਹੜੇ ਡਿਫੈਂਸ ਸਿਸਟਮ ਸੀਗੇ, ਏਅਰ ਡਿਫੈਂਸ ਸਿਸਟਮ ਸੀਗੇ, ਉਹਨਾਂ ਵੱਲੋਂ ਜਿਹੜੇ ਰਡਾਰ ਸਿਸਟਮ ਸੀਗੇ, ਉਹਨਾਂ ਮਿਜ਼ਾਈਲਾਂ ਨੂੰ ਨਸ਼ਟ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਨਸ਼ਟ ਕਰਕੇ ਉਹਨਾਂ ਦਾ ਜਿਹੜਾ ਮਲਬਾ ਹੈ ਉਹ ਹੁਣ ਤੁਸੀਂ ਦੇਖ ਰਹੇ ਹੋ, ਜਿਵੇਂ ਇਹ ਮੱਖਣਵਿੰਡੀ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ। ਇਸ ਪਿੰਡ ਦੇ ਵਿੱਚ ਇੱਕ ਅਸੀਂ ਕਹਿ ਲਈਏ ਜਿੰਦਾ ਮਿਜ਼ਾਈਲ ਹੈ, ਯਾਨੀ ਕਿ ਹਲੇ ਡਿਸਟਰੋਏ ਨਹੀਂ ਹੋਈ, ਹਲੇ ਵੀ ਉਸ ਨੂੰ ਡਿਸਟਰੋਏ ਕਰਨ ਵਾਸਤੇ ਇੱਥੇ ਏਅਰ ਫੋਰਸ ਦੀਆਂ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਨੇ। ਇਸ ਤੋਂ ਇਲਾਵਾ ਆਰਮੀ ਜਿਹੜੀ ਹੈ ਉਹ ਵੀ ਇੱਥੇ ਮੌਜੂਦ ਹੈ। ਇੱਕ ਵਾਰ ਤਸਵੀਰ ਜ਼ਰੂਰ ਦਿਖਾ ਦਈਏ ਕਿ ਆਰਮੀ ਅਤੇ ਜਿਹੜੇ ਏਅਰ ਫੋਰਸ ਨੇ ਉਹ ਇੱਥੇ ਪਹੁੰਚੀ ਹੋਈ ਹੈ। ਉਸ ਇਲਾਕੇ ਨੂੰ ਜਿਹੜਾ ਉਹ ਰਾਉਂਡ ਅਪ ਕੀਤਾ ਗਿਆ ਹੈ, ਫੈਂਸਿੰਗ ਕੀਤੀ ਹੋਈ ਹੈ ਤੇ ਲੋਕਾਂ ਨੂੰ ਇਹ ਅਪੀਲ ਕੀਤੀ ਜਾ ਰਹੀ ਹੈ ਕਿ 500-500 ਮੀਟਰ ਦਾ ਜਿਹੜਾ ਦਾਇਰਾ ਹੈ ਉਸ ਤੋਂ ਪਿੱਛੇ ਹਟਿਆ ਜਾਵੇ। ਤੁਸੀਂ ਦੇਖ ਸਕਦੇ ਹੋ ਸਾਰਾ ਇਲਾਕਾ ਜਿਹੜਾ ਅੰਮ੍ਰਿਤਸਰ ਦਿਹਾਤੀ ਪੁਲਿਸ ਹੈ ਉਸ ਵੱਲੋਂ ਖਾਲੀ ਕਰਾ ਦਿੱਤਾ ਗਿਆ ਹੈ ਤੇ ਲੋਕਾਂ ਨੂੰ ਹੱਥ ਜੋੜ ਕੇ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਇਹ ਇਲਾਕਾ ਜਿਹੜਾ ਉਹ ਜ਼ਰੂਰ ਖਾਲੀ ਕਰ ਦਿਓ, ਕਿਉਂਕਿ ਇਸ ਦੀ ਜਿਹੜੀ ਸ਼ਮਤਾ ਹੈ ਉਹ ਬਹੁਤ ਭਿਆਨਕ ਹੈ। ਇਸ ਨੂੰ ਡਿਫਿਊਜ਼ ਕਰਨਾ ਹੈ, ਇਸ ਨੂੰ ਡਿਸਟਰੋਏ ਕਰਨਾ ਹੈ। ਇਸ ਕਰਕੇ ਜਿਹੜਾ ਇਲਾਕਾ ਹੈ ਉਸ ਨੂੰ ਖਾਲੀ ਕਰਵਾਉਣ ਦੀਆਂ ਹਦਾਇਤਾਂ ਵਾਰ-ਵਾਰ ਅਨਾਉਂਸਮੈਂਟ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਕਿਸੇ ਨੂੰ ਵੀ ਅੱਗੇ ਜਾਣ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਰਹੀ। ਸੋ ਵੱਡੀ ਗੱਲ ਹੈ ਕਿ ਤੁਸੀਂ ਦੇਖਿਆ ਹੋਣਾ ਕਿ ਰਾਤ ਨੂੰ ਜਿਹੜਾ ਇੱਕ ਅਸੀਂ ਦੇਖ ਰਹੇ ਸੀਗੇ ਕਿ ਰਾਤ ਨੂੰ ਕੁਝ ਅੰਮ੍ਰਿਤਸਰ ਦੇ ਨੇੜਲੇ ਇਲਾਕਿਆਂ ਦੇ ਵਿੱਚ ਭਾਰੀ ਬਲਾਸਟ ਦੀਆਂ ਜਿਹੜੀਆਂ ਨੇ ਉਹ ਘਟਨਾਵਾਂ ਜਾਂ ਉਹ ਆਵਾਜ਼ਾਂ ਸੁਣਨ ਨੂੰ ਮਿਲੀਆਂ ਸੀਗੀਆਂ, ਜਿਸ ਤੋਂ ਬਾਅਦ ਪ੍ਰਸ਼ਾਸਨ ਨੇ ਇਸ ਨੂੰ ਮੌਕ ਡਰਿਲ ਦੱਸਿਆ ਸੀਗਾ। ਪਰ ਹੁਣ ਡਿਫੈਂਸ ਨੇ ਇਹ ਕਬੂਲ ਕੀਤਾ ਕਿ pakistan ਨੇ ਇਹ ਮਿਜ਼ਾਈਲਾਂ ਦਾਗੀਆਂ ਸੀਗੀਆਂ, ਡਰੋਨ ਜ਼ਰੀਏ ਦਾਗੀਆਂ ਸੀਗੀਆਂ ਤੇ ਇਲਾਕੇ ਕਿਹੜੇ-ਕਿਹੜੇ ਸੀਗੇ। ਦੇਖੋ, ਏਅਰ ਮਿਲਟਰੀ ਦੀ ਗੱਲ ਕੀਤੀ ਜਾਵੇ, ਜਿਹੜੇ ਮਿਲਟਰੀ ਦੇ ਆਰਮੀ ਦੇ ਜਿਹੜੇ ਬੇਸ ਸੀਗੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਣਾ ਸੀਗਾ। ਸੋ ਪੂਰੇ ਭਾਰਤ ਦੇ ਪੱਛਮੀ ਅਤੇ ਜਿਹੜੇ ਵੱਡੀ ਗੱਲ ਹੈ ਪੱਛਮੀ ਅਤੇ ਜਿਹੜੇ ਉੱਤਰੀ ਖੇਤਰ ਨੇ ਜਿੱਥੇ ਏਅਰ ਬੇਸ ਬਣੇ ਹੋਏ ਨੇ ਆਰਮੀ ਦੇ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਣਾ ਸੀਗਾ। ਇਸੇ ਨੂੰ ਲੈ ਕੇ ਤੁਸੀਂ ਦੇਖੋ ਕਿ ਇਹ ਜਿਹੜਾ ਡਿਫਿਊਜ਼ ਕੀਤਾ ਗਿਆ ਇਹ ਵੱਡੇ ਪੱਧਰ ਦੇ ਉੱਤੇ। ਇੱਧਰ ਤੁਸੀਂ ਦੇਖੋ ਮੀਡੀਆ ਪੂਰਾ ਮੌਜੂਦ ਹੈ, ਸਾਰਿਆਂ ਨੂੰ ਹੀ 500 ਮੀਟਰ ਦੇ ਦਾਇਰੇ ਤੋਂ ਪਿੱਛੇ ਕਰ ਦਿੱਤਾ ਗਿਆ ਹੈ, ਕਿਉਂਕਿ ਜਿਹੜੀ ਉਹ ਮਿਜ਼ਾਈਲ ਪਈ ਹੋਈ ਹੈ ਮੱਖਣਵਿੰਡੀ ਪਿੰਡ ਦੇ ਵਿੱਚ ਇਹ ਹੱਲੇ ਜਿੰਦਾ ਹੈ, ਯਾਨੀ ਕਿ ਇਹ ਚੱਲ ਸਕਦੀ ਹੈ। ਤਾਂ ਏਅਰ ਫੋਰਸ ਦੀਆਂ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਨੇ। ਇਲਾਕੇ ਇੱਕ ਵਾਰ ਫੇਰ ਦੱਸ ਦਈਏ ਕਿ ਕਿਹੜੇ-ਕਿਹੜੇ ਇਲਾਕਿਆਂ ਨੂੰ ਜਿਹੜਾ ਹੈ ਉਹ ਨਿਸ਼ਾਨਾ ਬਣਾਇਆ ਜਾਣਾ ਸੀਗਾ। ਵੱਡੀ ਗੱਲ ਹੈ ਕਿ ਅਵੰਤੀਪੁਰਾ ਦੀ ਅਸੀਂ ਗੱਲ ਕਰ ਰਹੇ ਸੀਗੇ, ਸ੍ਰੀਨਗਰ ਦੀ ਗੱਲ ਕਰ ਰਹੇ ਸੀਗੇ, ਜੰਮੂ, ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ। ਵੱਡੀ ਗੱਲ ਹੈ ਕਿ ਆਦਮਪੁਰ ਕੀ ਹੈ, ਤੁਹਾਨੂੰ ਯਾਦ ਹੋਏਗਾ ਕਿ ਜਲੰਧਰ ਤੋਂ ਅੱਗੇ ਆਦਮਪੁਰ ਹੈ, ਤਾਂ ਸਭ ਤੋਂ ਵੱਧ ਵਿਸਫੋਟਕ ਸਮਾਨ ਜਿਹੜਾ ਹੈ ਉਹ ਆਰਮੀ ਦਾ ਉੱਥੇ ਪਿਆ ਹੋਇਆ ਹੈ। ਇਸ ਤੋਂ ਇਲਾਵਾ ਬਠਿੰਡਾ, ਚੰਡੀਗੜ੍ਹ ਹੈ, ਫਲੌਦੀ ਹੈ, ਉਤਰਲਾਈ ਅਤੇ ਭੁੱਜ ਸਮੇਤ ਨਾਲ ਨਲ ਜਿਹੜਾ ਇਹ ਇਲਾਕੇ ਜਿਹੜੇ ਸੀਗੇ, ਇਹਨਾਂ ਨੂੰ ਨਿਸ਼ਾਨਾ pakistan ਵੱਲੋਂ ਬਣਾਇਆ ਗਿਆ। ਡਰੋਨ ਦੇ ਰਾਹੀਂ, ਮਿਜ਼ਾਈਲਾਂ ਦੇ ਰਾਹੀਂ ਰਾਤ ਨੂੰ 1 ਤੋਂ ਲੈ ਕੇ 1:15 ਦੇ ਕਰੀਬ ਜਿਹੜਾ ਮਿਜ਼ਾਈਲਾਂ ਦਾਗੀਆਂ ਗਈਆਂ, ਪਰ ਜਿਹੜਾ ਇੰਡੀਅਨ ਆਰਮੀ ਦਾ ਜਿਹੜਾ ਡਿਫੈਂਸ ਸਿਸਟਮ ਸੀਗਾ, ਇਹ ਜਿਹੜੇ ਗ੍ਰਿਡ ਸੀਗੇ, ਉਹਨਾਂ ਨੇ ਇਹਨਾਂ ਨੂੰ ਡਿਸਟਰੋਏ ਕਰ ਦਿੱਤਾ। ਯਾਨੀ ਕਿ 3 ਤੋਂ 4 ਜਿਹੜੇ ਹਮਲੇ ਹੋਏ ਉਹ ਵੱਡੇ ਪੱਧਰ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਦੇਖੇ ਗਏ। ਪੰਧੇਰ ਕਲਾਂ ਪਿੰਡ ਦੇ ਵਿੱਚ ਜਿਹੜੇ ਕਈ ਟੁਕੜੇ ਡਿੱਗੇ, ਮੱਖਣਵਿੰਡੀ ਪਿੰਡ ਦੇ ਵਿੱਚ ਮਿਜ਼ਾਈਲ ਡਿੱਗੀ ਹੈ ਤੇ ਦੂਜੇ ਪਾਸੇ ਜੇਕਰ ਅਸੀਂ ਦੇਖੀਏ ਤਾਂ ਇਹ ਜੇਠੂਵਾਲ ਜਿਹੜਾ ਪਿੰਡ ਸੀਗਾ ਉਸ ਦੇ ਵਿੱਚ ਵੀ 10 ਤੋਂ 12 ਫੁੱਟ ਦੀ ਜਿਹੜੀ ਖਾਲੀ ਮਿਜ਼ਾਈਲ ਸੀਗੀ ਉਹ ਦੇਖਣ ਨੂੰ ਮਿਲੀ ਹੈ। ਸੋ ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ, ਅੰਮ੍ਰਿਤਸਰ ਦੇ ਮੱਖਣਵਿੰਡੀ ਪਿੰਡ ਤੋਂ ਹੈ, ਜਿੱਥੇ ਕਿ ਇਹ ਸ਼ੰਕਾ ਜਤਾਈ ਜਾ ਰਹੀ ਸੀਗੀ ਕਿ pakistan ਵਾਲੇ ਪਾਸਿਓਂ ਜਿਹੜਾ ਹੈ ਇਹ ਹਮਲੇ ਦੀ ਕੋਸ਼ਿਸ਼ ਕੀਤੀ ਗਈ ਹੈ।
ਸੋ ਬਿਲਕੁਲ ਤਸਵੀਰਾਂ ਨੇ ਜਿਹੜੀਆਂ ਉਹ ਲਗਾਤਾਰ ਅਸੀਂ ਦੇਖ ਪਾ ਰਹੇ ਹਾਂ ਪਰਬ, ਕਿਉਂਕਿ pakistan ਜਿਹੜੀ ਆ ਨਾਪਾਕ ਸਾਜ਼ਿਸ਼ਾਂ ਕਰ ਰਿਹਾ ਭਾਰਤ ਦੇ ਖਿਲਾਫ, ਉਸ ਦੇ ਵਿੱਚ ਉਸ ਨੂੰ ਬਿਲਕੁਲ ਵੀ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ।
ਜੀ
ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪਲ ਪਲ ਦੀ ਅਪਡੇਟ ਸਾਂਝੀ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਤੋਂ ਵੀ ਜਿਹੜੀ ਹੈ ਤੁਹਾਨੂੰ ਅਪਡੇਟ ਸਾਂਝੀ ਕੀਤੀ ਜਾਏਗੀ, ਉੱਥੋਂ ਵੀ ਸਹਿਯੋਗੀ ਕਮਲਦੀਪ ਸਿੰਘ ਲਾਈਵ ਬਣ ਰਹੇ ਨੇ। ਕਮਲ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ? ਸੋ ਮੁੜ ਤੋਂ ਸੰਪਰਕ ਸਾਧਨ ਦੀ ਕੋਸ਼ਿਸ਼ ਕਰਾਂਗੇ, ਕਮਲ ਤੋਂ ਵੀ ਜਿਹੜੀ ਇਨਫੋਰਮੇਸ਼ਨ ਲਈ ਜਾਏਗੀ ਕਿ ਉੱਥੋਂ ਦੇ ਕਿਹੋ ਜਿਹੇ ਹਾਲਾਤ ਨੇ। ਸੋ ਪਰਮ, ਜਿਵੇਂ ਤੁਸੀਂ ਜਾਣਕਾਰੀ ਸਾਂਝੀ ਕਰ ਰਹੇ ਸੀ ਕਿ ਵੱਖ-ਵੱਖ ਥਾਵਾਂ ਤੇ ਗ੍ਰਹਿ ਮੰਤਰਾਲੇ ਦੁਆਰਾ ਜਾਣਕਾਰੀ ਸਾਂਝੀ ਕੀਤੀ ਗਈ ਹੈ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡੇ ਦੇ ਵਿੱਚ ਜਿਹੜੇ ਹੈ ਹਮਲੇ ਦੀ ਕੋਸ਼ਿਸ਼ ਕੀਤੀ ਗਈ ਹੈ।
ਆਈਏ।
ਤਾਂ ਇਸ ਨੂੰ ਲੈ ਕੇ ਹੁਣ ਅਲਰਟ ਨੂੰ ਲੈ ਕੇ ਕੀ ਕੁਝ ਖਾਸ ਇਨਫੋਰਮੇਸ਼ਨ ਹੈ? ਕਿਉਂਕਿ ਫਿਰੋਜ਼ਪੁਰ ਦੀ ਜੇਕਰ ਆਪਾਂ ਗੱਲਬਾਤ ਕਰ ਲਈਏ ਪਰਮ, ਤਾਂ ਕਈ ਜਿਹੜੇ ਉੱਥੋਂ ਦੇ ਪਿੰਡ ਨੇ ਜਿਹੜੇ ਬਿਲਕੁਲ ਤਾਰਾਂ ਦੇ ਨਾਲ ਲੱਗਦੇ ਨੇ, ਉਹਨਾਂ ਨੇ ਪਲਾਇਨ ਕਰਨਾ ਸ਼ੁਰੂ ਕੀਤਾ। ਹਾਲਾਂਕਿ ਸੁਰੱਖਿਆ ਦੇ ਮੱਦੇਨਜ਼ਰ ਕੀਤਾ ਗਿਆ, ਉਹ ਕਹਿੰਦੇ ਕਿ ਅਸੀਂ ਡਰੇ ਨਹੀਂ ਆ, ਅਸੀਂ ਫੌਜ ਦੇ ਨਾਲ ਆ।
ਆ ਦੇਖੋ, ਲੋਕਾਂ ਵੱਲੋਂ ਸਹਿਯੋਗ ਜਿਹੜਾ ਉਹ ਜ਼ਰੂਰ ਉਹ ਦਿੱਤਾ ਜਾ ਰਿਹਾ ਹੈ। ਜਿਵੇਂ ਅਸੀਂ ਦੇਖ ਰਹੇ ਹਾਂ, ਜੇਕਰ ਬਲੈਕ ਆਊਟ ਅੰਮ੍ਰਿਤਸਰ ਦੇ ਵਿੱਚ ਰਾਤ ਨੂੰ ਕੀਤਾ ਗਿਆ ਤਾਂ ਬਲੈਕ ਆਊਟ ਦਾ ਜਿਹੜਾ ਸਮਾਂ ਸੀਗਾ, ਲੋਕਾਂ ਵੱਲੋਂ ਆਪਣੇ ਘਰਾਂ ਦੀ ਬਾਹਰ ਦੀਆਂ ਜਿਹੜੀਆਂ ਲਾਈਟਾਂ ਸੀਗੀਆਂ ਉਹ ਬੰਦ ਕੀਤੀਆਂ ਗਈਆਂ, ਇਹ ਜ਼ਰੂਰ ਦੇਖਣ ਨੂੰ ਮਿਲਿਆ। ਨਾਲ ਦੇ ਨਾਲ ਤਸਵੀਰਾਂ ਜ਼ਰੂਰ ਤੁਹਾਡੇ ਤੱਕ ਸਾਂਝੀਆਂ ਕਰਾਂਗੇ ਕਿ ਆਖਰਕਾਰ ਫੌਜ ਇੱਥੇ ਜਿਹੜੀ ਹੈ ਉਹਨਾਂ ਨੇ ਆਪਣੇ ਕਬਜ਼ੇ ਦੇ ਵਿੱਚ ਇਹ ਮਿਜ਼ਾਈਲ ਜਿਹੜੀ ਹੈ ਉਹ ਲੈ ਲਈ ਹੈ। ਮੱਖਣਵਿੰਡੀ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ। ਪੁਲਿਸ ਤੁਸੀਂ ਦੇਖ ਸਕਦੇ ਹੋ, ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜੇ ਏਅਰ ਫੋਰਸ ਹੈ ਉਹ ਇੱਥੇ ਪਹੁੰਚ ਚੁੱਕੀ ਹੈ। ਏਅਰ ਫੋਰਸ ਦਾ ਪਹੁੰਚਣ ਦਾ ਮਕਸਦ ਇਹ ਹੈ ਕਿ ਉਸ ਨੂੰ ਡਿਫਿਊਜ਼ ਕਰਨਾ ਹੈ, ਉਸ ਨੂੰ ਡਿਸਟਰੋਏ ਜਿਹੜਾ ਉਹ ਕੀਤਾ ਜਾਣਾ ਹੈ, ਕਿਉਂਕਿ ਇਹ ਮਿਜ਼ਾਈਲਾਂ ਜਿਹੜੀਆਂ ਹੁੰਦੀਆਂ ਨੇ ਇਹਨਾਂ ਨੂੰ ਡਿਫਿਊਜ਼ ਕਰਨਾ ਜਾਂ ਇਹਨਾਂ ਨੂੰ ਡਿਸਟਰੋਏ ਕਰਨਾ ਇੱਕ ਵੱਡਾ ਚੈਲੰਜਿੰਗ ਹੁੰਦਾ ਹੈ। ਸੋ ਇਹ ਤਸਵੀਰ ਤੁਹਾਡੇ ਤੱਕ ਸਾਂਝੀ ਕੀਤੀ ਜਾ ਰਹੀ ਹੈ, ਜਿੱਥੇ ਕਿ ਇਹ ਵਿਸਫੋਟਕ ਦੇ ਨਾਲ ਭਰੀ ਹੋਈ ਮਿਜ਼ਾਈਲ ਜਿਹੜੀ ਹੈ ਮੱਖਣਵਿੰਡੀ ਪਿੰਡ ਦੇ ਵਿੱਚ ਦੇਖੀ ਗਈ, ਜਿਸ ਤੋਂ ਬਾਅਦ ਇੱਕ ਕਿਸਾਨ ਵੱਲੋਂ ਆਪਣੀ ਪੈਲੀ ਦੇ ਵਿੱਚ ਜਦੋਂ ਸਵੇਰੇ ਆਇਆ ਗਿਆ ਤਾਂ ਉਦੋਂ ਦੇਖੀ ਗਈ।
ਬਿਲਕੁਲ
ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਜਿਸ ਤੋਂ ਬਾਅਦ ਪੁਲਿਸ ਨੇ ਇਹ ਆਰਮੀ ਨੂੰ ਇਸ ਬਾਰੇ ਸੂਚਿਤ ਕੀਤਾ।
ਬਿਲਕੁਲ
ਤਾਂ ਹੁਣ ਅਸੀਂ ਦੇਖ ਸਕਦੇ ਹਾਂ ਕਿ ਮਿਲਟਰੀ ਪਹੁੰਚੀ ਹੋਈ ਹੈ ਤਾਂ ਇਸ ਨੂੰ ਡਿਫਿਊਜ਼ ਕਰਨ ਵਾਸਤੇ ਜਿਹੜਾ ਹੈ।
ਤੇ ਆਰਮੀ ਜਿਹੜੀ ਆ ਉਹ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਸੋ ਬਹੁਤ ਬਹੁਤ ਸ਼ੁਕਰੀਆ ਫਿਲਹਾਲ ਪਰਮ, ਤੁਸੀਂ ਤਮਾਮ ਐਕਸਕਲੂਸਿਵ ਜਿਹੜੀ ਤਸਵੀਰਾਂ ਦਿਖਾ ਰਹੇ ਹੋ ਫਿਲਹਾਲ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮੁੜ ਤੋਂ ਮੈਂ ਤੁਹਾਡਾ ਰੁਖ ਜ਼ਰੂਰ ਕਰੂੰਗਾ, ਲੇਕਿਨ ਇਸ ਮੌਕੇ ਤੇ ਸਿੱਧਾ ਫਿਰੋਜ਼ਪੁਰ ਦਾ ਰੁਖ ਕਰਦੇ ਹਾਂ। ਸਹਿਯੋਗੀ ਕਮਲਦੀਪ ਸਿੰਘ ਵੀ ਉੱਥੋਂ ਲਾਈਵ ਬਣੇ ਨੇ। ਕਮਲ, ਗਰਾਊਂਡ ਜ਼ੀਰੋ ਦੀ ਰਿਪੋਰਟ ਕੀ ਹੈ ਤਾਜ਼ਾ?
ਬਿਲਕੁਲ ਗੁਰਪ੍ਰੀਤ, ਦੇਖੋ ਖਾਸ ਤੌਰ ਤੇ ਜਿਸ ਤਰੀਕੇ ਭਾਰਤ ਅਤੇ ਪਾਕਿਸਤਾਨ ਦੀ ਸਰਹੱਦ ਦੇ ਉੱਪਰ ਜੋ ਇਸ ਸਮੇਂ ਦੋ ਦੇਸ਼ਾਂ ਦੇ ਦਰਮਿਆਨ ਜੋ ਕਿਸੇ ਦੇ ਤਣਾਅ ਵਾਧਾ ਹੋਇਆ ਨਜ਼ਰ ਆ ਰਿਹਾ, ਪਰ ਉਸੇ ਦੇ ਉਲਟ ਜਿਹੜਾ ਇਸ ਸਮੇਂ ਪਿੰਡਾਂ ਦੇ ਵਿੱਚ ਮਾਹੌਲ ਦੇਖਣ ਨੂੰ ਮਿਲ ਰਿਹਾ ਜਿਹੜੇ ਸਰਹੱਦੀ ਇਲਾਕੇ ਨੇ ਇਹ, ਕਿਉਂਕਿ ਪਿੰਡਾਂ ਦੇ ਲੋਕ ਸਿੱਧੇ ਤੌਰ ਤੇ ਫੌਜ ਦੇ ਨਾਲ ਇਸ ਸਮੇਂ ਡਟੇ ਹੋਏ ਨੇ ਅਤੇ ਪਿੰਡਾਂ ਦੇ ਲੋਕਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਜੇਕਰ ਜ਼ਰੂਰਤ ਪਈ ਤਾਂ ਅਸੀਂ ਫੌਜ ਦੇ ਨਾਲ ਜਿਹੜੇ ਨਾਲ ਡਟਾਂਗੇ ਅਤੇ ਜੋ ਮੈਦਾਨ ਦੇ ਵਿੱਚ ਕਹਿ ਸਕਦੇ ਦੁਸ਼ਮਣ ਦੇ ਜੋ ਦੰਦ ਨੇ ਉਹ ਖੱਟੇ ਕਰਾਂਗੇ। ਦੂਸਰੀ ਤਰਫ ਕਹਿ ਸਕਦੇ ਆ ਭਾਰਤ ਵੱਲੋਂ ਜੋ ਕਹਿ ਸਕਦੇ ਧਾਵਾ ਬੋਲਿਆ ਗਿਆ ਸੀਗਾ, ਅੱਤਵਾਦੀ ਸੰਗਠਨਾਂ ਦੇ ਜੋ ਟਿਕਾਣੇ ਸਨ ਉਹਨਾਂ ਨੂੰ ਤਬਾਹ ਕੀਤਾ ਗਿਆ ਆਪਰੇਸ਼ਨ ਸਿੰਦੂਰ ਦੇ ਤਹਿਤ ਅਤੇ ਉਸ ਤੋਂ ਬਾਅਦ ਲਗਾਤਾਰ ਪਾਕਿਸਤਾਨ ਆਪਣੀ ਬੁਖਲਾਹਟ ਦੇ ਵਿੱਚ ਸੀਗਾ ਅਤੇ ਕੱਲ੍ਹ ਤੋਂ ਜਿਹੜੀਆਂ ਜਾਣਕਾਰੀਆਂ ਆਉਣੀਆਂ, ਜਿਹੜੀਆਂ ਆਰਮੀ ਨੂੰ ਇਸ਼ਾਰਾ ਇੱਕ ਮਿਲਣਾ ਸ਼ੁਰੂ ਹੋ ਗਿਆ ਸੀਗਾ ਕਿ ਪਾਕਿਸਤਾਨ ਕਿਤੇ ਨਾ ਕਿਤੇ ਕੋਈ ਕੋਝੀ ਹਰਕਤ ਕਰਨ ਦੀ ਕੋਸ਼ਿਸ਼ ਕਰੇਗਾ, ਜਿਸ ਦੇ ਤਹਿਤ ਕਹਿ ਸਕਦੇ ਹਾਂ ਜੋ ਅੰਮ੍ਰਿਤਸਰ ਦੇ ਵਿੱਚ ਇੱਕ ਜੋ ਮਿਜ਼ਾਈਲ ਆ ਉਹ ਦੇਖਣ ਨੂੰ ਮਿਲੀ, ਜਾਂ ਕਹਿ ਸਕਦੇ ਬਹੁਤ ਸਾਰੇ ਟਿਕਾਣੇ ਸਨ ਜਿਨ੍ਹਾਂ ਨੂੰ ਹੋ ਸਕਦਾ ਕਿ ਇੱਕ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਜਾਂ ਕਿਸੇ ਦੇ ਪਲੈਨਿੰਗ ਪਾਕਿਸਤਾਨ ਦੀ ਹੋਵੇ। ਪਰ ਉਹਨਾਂ ਸਾਰੀਆਂ ਚੀਜ਼ਾਂ ਦੇ ਅੱਗੇ ਕੀ ਸੀਗਾ? ਸਾਰੀਆਂ ਚੀਜ਼ਾਂ ਦੇ ਅੱਗੇ ਟਾਕਰਾ ਦੇਣ ਵਾਸਤੇ ਭਾਰਤੀ ਸੈਨਾ ਸੀ ਅਤੇ ਭਾਰਤੀ ਸੈਨਾ ਜੋ ਕਿਸੇ ਦੇ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਕਿਸੇ ਦੇ ਸਮਰੱਥ ਹੈ ਅਤੇ ਉਸ ਸੈਨਾ ਵੱਲੋਂ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਰਿਹਾ, ਕਿਉਂਕਿ ਵੱਖ-ਵੱਖ ਜੋ ਐਂਟੀ ਏਅਰਕ੍ਰਾਫਟ ਸਿਸਟਮ ਨੇ ਉਹ ਸਾਰੇ ਐਕਟਿਵ ਨੇ ਇਸ ਸਮੇਂ ਭਾਰਤੀ ਸੈਨਾ ਦੇ। ਦੂਸਰਾ ਕਹਿ ਸਕਦੇ ਜੇਕਰ ਕੋਈ ਮਿਜ਼ਾਈਲ ਸਿੱਟੀ ਜਾਂਦੀ ਆ ਉਸ ਨੂੰ ਕਿਸ ਤਰੀਕੇ ਸਿੱਟਣਾ, ਉਸ ਵਾਸਤੇ ਜੋ ਵੱਖ-ਵੱਖ ਮਸ਼ੀਨਾਂ ਨੇ ਭਾਰਤ ਦੀਆਂ ਉਹ ਸਾਰੀਆਂ।